ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮਿਜ਼ਾਜ ਰਵੱਈਆ ਬਦਲ ਲਿਆ ਹੈ ਸੁਖਬੀਰ ਬਾਦਲ ਨੇ। ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਛੱਡਣ ਦਾ ਮਨ ਬਣਾ ਲਿਆ ਹੈ ਅਤੇ ਕਿਸ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਅੱਜ ਇਸ ਬਾਰੇ ਗੱਲਬਾਤ ਕਰਾਂਗੇ। ਉਧਰ ਆਪਣੇ ਅਸਲੀ ਰੂਪ ਦੇ ਵਿੱਚ ਆ ਗਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ। ਉਹਨਾਂ ਨੇ ਬਾਗੀ ਧੜੇ ਵਾਲਿਆਂ ਨੂੰ ਵੀ, ਜਿਨ੍ਹਾਂ ਨੇ ਵਜ਼ੀਰੀਆਂ ਕਮਾਈਆਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਉਹ ਸਾਰੇ ਆਗੂ ਤਲਬ ਹੋਣਗੇ ਅਸਤੀਫਾ ਦੇ ਕੇ। ਇੱਧਰ ਮਿਜ਼ਾਜ, ਰਵੱਈਆ, ਬਿਹੇਵ ਬਦਲ ਗਿਆ ਹੈ ਸੁਖਬੀਰ ਸਿੰਘ ਬਾਦਲ ਦਾ। ਸੁਖਬੀਰ ਸਿੰਘ ਬਾਦਲ ਹੁਣ ਸਹਿਮੇ ਸਹਿਮੇ ਤੇ ਡਰੇ ਡਰੇ ਨਜ਼ਰ ਆ ਰਹੇ ਨੇ, ਕਿਉਂਕਿ ਉਹ ਇੱਕ ਪਰਸਨ ਹੈ shiromani Akali Dal ਦਾ। ਕਹਿੰਦੇ ਨੇ ਕਿ ਜੇਕਰ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ ਤਾਂ ਮੈਂ ਕਿੰਤੂ ਪਰੰਤੂ ਨਹੀਂ ਕਰਾਂਗਾ, ਯਾਨੀ ਕਿ ਹਾਲੇ ਬੜੀ ਵੱਡੀ ਆਂਚ ਗਿਰਨੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਬੜਾ ਵੱਡਾ ਫੈਸਲਾ ਆਉਣਾ ਹੈ, ਸਖਤ ਆਦੇਸ਼ ਜਾਰੀ ਹੋਣੇ ਨੇ। ਪੰਥ ਪੰਥ ਵਿੱਚੋਂ ਵੀ ਛੇਕਿਆ ਜਾ ਸਕਦਾ ਹੈ, shiromani Akali Dal ਦੇ ਵਿੱਚੋਂ ਵੀ ਮੁਅੱਤਲ ਕੀਤਾ ਜਾ ਸਕਦਾ ਹੈ। ਇਸ ਤੋਂ ਪਹਿਲਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਵੱਡਾ ਫਰਮਾਨ ਜਾਰੀ ਹੋਵੇ, ਵੱਡੇ ਆਦੇਸ਼ ਜਾਰੀ ਹੋਣ, ਇੱਧਰ ਆਪਣੇ ਆਪ ਹੀ ਮੈਦਾਨ ਛੱਡ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਸਿਆਸੀ ਡਰਾਮਿਆਂ ਡਰਾਮੇ ਕਰਨ ਦੇ ਵਿੱਚ ਬੜੇ ਮਾਹਿਰ ਮੰਨੇ ਜਾਂਦੇ ਨੇ, ਲੇਕਿਨ ਹੁਣ ਕਹਿੰਦੇ ਨੇ ਕਿ ਮੈਂ ਪ੍ਰਧਾਨਗੀ ਨਹੀਂ ਕਰਾਂਗਾ, ਕਿਸੇ ਨੂੰ ਵੀ ਮਰਜ਼ੀ ਪ੍ਰਧਾਨ ਬਣਾ ਦਿਓ। ਲੇਕਿਨ ਇੱਕ shiromani Akali Dal ਦੇ ਵੱਡੇ ਆਗੂ ਵੱਲ ਇਸ਼ਾਰਾ ਕਰ ਦਿੱਤਾ ਹੈ। ਕਹਿੰਦੇ ਨੇ ਕਿ ਜੇਕਰ ਤੁਸੀਂ ਇਸ ਨੂੰ shiromani Akali Dal ਦਾ ਪ੍ਰਧਾਨ ਬਣਾਉਂਦੇ ਹੋ ਤੇ ਮੈਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਦੁਵਿਧਾ ਨਹੀਂ ਹੋਵੇਗੀ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਜਿਸ ਤਰ੍ਹਾਂ ਫਟਕਾਰ ਲਗਾਈ ਜਾ ਚੁੱਕੀ ਹੈ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਕੇ ਦੋ ਦਸੰਬਰ ਨੂੰ, ਚਾਹੇ ਉਹ ਬਾਗੀ ਧੜੇ ਵਾਲੇ ਹੋਣ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਹੋਣ, ਜੇ ਇਹਨਾਂ ਦੋਨਾਂ ਧਿਰਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕੀਤੀ ਜਾਵੇਗੀ ਤਾਂ ਮੌਕੇ ਤੇ ਇਹ shiromani Akali Dal ਦੇ ਵਿੱਚੋਂ ਸਸਪੈਂਡ, ਮੁਅੱਤਲ ਕੀਤੇ ਜਾਣਗੇ। ਪੰਥ ਵਿੱਚੋਂ ਵੀ ਛੇਕੇ ਜਾ ਸਕਦੇ ਨੇ, ਚਾਹੇ ਉਹ shiromani Akali Dal ਦੇ ਬਾਗੀ ਧੜੇ ਵਾਲੇ ਹੋਣ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਹੋਣ। ਇਸ ਲਈ ਇੱਕ ਵਾਰ ਦਹਿਸ਼ਤ, ਡਰ ਫੈਲ ਗਿਆ ਹੈ, ਦਿਲ ਦੇ ਵਿੱਚ ਡਰ, ਜਿਹੜਾ ਡਰ ਹੈ ਉਹ ਘਰ ਕਰ ਗਿਆ ਹੈ ਕਿ ਵਾਕਿਆ ਹੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਵੱਡਾ ਸੁਭਾਅ ਅਤੇ ਵੱਡਾ ਫੈਸਲਾ ਮੇਰੇ ਖਿਲਾਫ ਲੈਣਗੇ। ਇਸ ਤੋਂ ਪਹਿਲਾਂ ਹੀ ਆਪਣਾ ਰਵੱਈਆ ਬਦਲ ਦਿੱਤਾ ਗਿਆ ਹੈ ਸੁਖਬੀਰ ਸਿੰਘ ਬਾਦਲ ਦੇ। ਕਿਹਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ, ਕਿਹਦੇ ਨਾਮ ਉੱਤੇ ਸਹਿਮਤੀ ਬਣਾ ਰਹੀ ਹੈ ਬਲਵਿੰਦਰ ਸਿੰਘ ਭੂੰਦੜ, ਉਧਰ ਡਾਕਟਰ ਦਲਜੀਤ ਸਿੰਘ ਚੀਮਾ ਅਤੇ shiromani Akali Dal, ਜਿਹੜਾ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਦੂਸਰੇ ਪਾਸੇ ਜਿਹੜਾ ਬਾਗੀ ਧੜਾ ਹੈ ਉਸ ਨੂੰ ਵੀ ਉਹ ਵੀ ਕਿੰਤੂ ਪਰੰਤੂ ਨਹੀਂ ਕਰਨਗੇ, ਕਿਉਂਕਿ Manpreet Ayali ਕਾਫੀ ਲੰਮੇ ਸਮੇਂ ਤੋਂ ਚੁੱਪ ਚੱਲ ਰਹੇ ਨੇ, ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਤੋਂ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਫੈਸਲਾ ਹੋਵੇ ਝੁੰਦਾ ਕਮੇਟੀ ਦੀਆਂ ਰਿਪੋਰਟਾਂ ਦੇ ਅਨੁਸਾਰ ਹੋਣਾ ਚਾਹੀਦਾ ਹੈ। ਇਸ ਨੂੰ ਲੈ ਕੇ ਵੱਡਾ ਹੁਕਮ ਆ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਦੂਸਰੇ ਪਾਸੇ shiromani Akali Dal ਦੇ ਬਾਗੀ ਧੜੇ ਅਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਸਹਿਮਤੀ ਬਣ ਗਈ ਹੈ ਕਿ Manpreet Ayali ਨੂੰ ਬਿਨਾਂ ਕਿੰਤੂ ਪਰੰਤੂ ਕੀਤੇ shiromani Akali Dal ਦਾ ਪ੍ਰਧਾਨ ਬਣਾਉਣਾ ਚਾਹੀਦਾ ਹੈ, ਯਾਨੀ ਕਿ ਆਪਣੇ ਆਪ ਸਹਿਮਤੀ ਬਣਾ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ। ਧੰਨਵਾਦ।